Bathinda ਤੋਂ ਬੀਜੇਪੀ ਉਮੀਦਵਾਰ Parampal Kaur ਨੇ ਜਿੱਤ ਦਾ ਦਮ ਭਰਿਆ ਹੈ। ਦਾਅਵਾ ਕੀਤਾ ਕਿ ਮੋਦੀ ਲਹਿਰ ਚੱਲ ਰਹੀ ਹੈ। ਉਮੀਦ ਜਤਾਈ ਕਿ ਮੁੜ ਬੀਜੇਪੀ ਸੱਤਾ 'ਚ ਆਵੇਗੀ। Bathinda ਤੋਂ ਬੀਜੇਪੀ ਵੱਲੋਂ Parampal Kaur ਦੀ ਉਮੀਦਵਾਰੀ ਦੇ ਐਲਾਨ ਬਾਅਦ ਮੁਕਾਬਲਾ ਰੌਚਕ ਬਣ ਗਿਆ ਹੈ, ਕਿਉਂਕਿ ਇੱਥੋਂ ਅਕਾਲੀ ਦਲ ਵੱਲੋਂ ਹਰਸਿਮਰਤ ਕੌਰ ਬਾਦਲ ਉਮੀਦਵਾਰ ਹੋਣਗੇ।
ਬਹੁਤ ਖੁਸ਼ੀ ਹੋ ਰਹੀ ਹੈ ਜੀ। ਟਿਕਟ ਦਾ ਤਾਂ ਮੇਰਾ ਪਹਿਲਾਂ ਹੀ ਪੱਕਾ ਸੀਗਾ, ਪਰ ਫਾਰਮਲ ਅਨਾਉਂਸਮੈਂਟ ਵੀ ਹੋ ਗਈ ਤੇ ਹੁਣ ਇਲੈਕਸ਼ਨ ਲੜਾਂਗੇ ਤੇ ਜਿੱਤਾਂਗੇ ਜੀ ਬਹੁਤ ਵੱਡੇ ਮਾਰਜਨ ਤੋਂ। ਮੁੱਦਾ ਜੀ ਵਿਕਾਸ ਦਾ ਮੁੱਦਾ ਰਹੂਗਾ, ਜਿਹੜਾ ਕਿ ਸਾਰੇ ਦੇਸ਼ ਦਾ ਮੁੱਦਾ ਹੈਗਾ। ਸਾਰੇ ਦੇਸ਼ ਦੇ ਵਿੱਚ ਹੀ ਹੁਣ ਮੋਦੀ ਸਾਹਿਬ ਦੀ ਲਹਿਰ ਚੱਲੀ ਹੋਈ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕ ਬੀਜੇਪੀ ਨੂੰ ਲਾਈਕ ਕਰ ਰਹੇ ਹੈ ਤੇ ਇਹੀ ਵਿਕਾਸ ਦਾ ਹੀ ਸਭ ਤੋਂ ਵੱਡਾ ਮੁੱਦਾ ਹੈ ਜੀ। ਬਹੁਤ ਵੱਡੀ ਮਾਰਜਨ ਨਾਲ ਜਿੱਤਾਂਗੇ ਜੀ। ਵੱਡੀ ਪਰਸੈਂਟੇਜ ਬੀਜੇਪੀ ਇਕੱਲੀ ਲੈ ਕੇ ਜਾਊਗੀ, ਬਾਕੀ ਦੀਆਂ ਵੋਟਾਂ ਉਹ ਆਪਸ 'ਚ ਵੰਡ ਲੈਣਗੇ ਜੀ। ਕੋਈ ਚੈਲੰਜ ਨਹੀਂ ਹੈਗਾ ਮੈਨੂੰ।
ਦੇਖਦੇ ਹੋ ਸਾਰੇ ਮਾਮਲੇ ਕਿਵੇਂ?
ਮੈਨੂੰ ਕਿਤੇ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪਿਆ। ਮੈਨੂੰ 3-4 ਦਿਨ ਹੋ ਗਏ ਹਲਕੇ ਦੇ ਵਿੱਚ, ਅੱਜ ਤੱਕ ਕਿਸੇ ਨੇ ਮੈਨੂੰ ਕੁਝ ਨਹੀਂ ਕਿਹਾ। ਕਿਸਾਨ ਆਪਣੇ ਵੀਰ ਹੈ, ਕੋਈ ਸਾਡੇ ਨਾਲੋਂ ਵੱਖ ਨਹੀਂ ਹੈਗੇ। ਅਸੀਂ ਵੀ ਕਿਸਾਨ ਆ, ਅਸੀਂ ਕੋਈ ਉਹਨਾਂ ਨਾਲੋਂ ਵੱਖ ਨਹੀਂ ਹੈਗੇ, ਕੋਈ ਪ੍ਰੋਬਲਮ ਨਹੀਂ ਆਉਣੀ।
ਹਾਂ, ਜਿਸ ਤਰ੍ਹਾਂ ਮਲੂਕਾ ਸਾਹਿਬ ਅਕਾਲੀ ਦਲ ਚ ਆ ਜੀ, ਕਿਵੇਂ ਮੰਨਦੇ ਹੋ, ਤੁਹਾਡਾ ਸਾਥ ਦੇਣਗੇ ਜਾਂ ਕਿਵੇਂ?
ਉਹਨਾਂ ਤੋਂ ਪੁੱਛੋ ਜੀ, ਉਹਨਾਂ ਤੋਂ ਪੁੱਛੋ।
ਤੁਸੀਂ ਕਿਹਾ, ਗੱਲਬਾਤ ਕੀਤੀ ਕੋਈ ਮਲੂਕਾ ਸਾਹਿਬ ਨੇ? ਹੁਣ ਟਿਕਟ ਮਿਲੀ ਅੱਜ, ਕੋਈ ਫੋਨ ਆਇਆ ਮਲੂਕਾ ਸਾਹਿਬ ਦਾ ਵੀ ਵਧਾਈ ਮਿਲੀ ਹੈ, ਕੋਈ ਕਿਹਾ ਨਾ?
ਮੇਰੀ ਗੱਲ ਨਹੀਂ ਹੋ ਸਕੀ ਐਕਚੁਅਲੀ, ਉਹਨਾਂ ਦਾ ਫੋਨ ਵੀ ਕਾਫੀ ਬਿਜ਼ੀ ਚੱਲ ਰਿਹਾ ਸੀਗਾ, ਤਾਂ ਗੱਲ ਨਹੀਂ ਹੋ ਸਕੀ।
ਆਸ ਕਰਦੇ ਹੋ ਤੁਸੀਂ?
ਹਾਂਜੀ।
ਆਸ ਕਰਦੇ ਹੋ ਤੁਸੀਂ ਸਾਡਾ ਸਾਥ ਦੇਣਗੇ?
ਆਸ ਤਾਂ ਹਰ ਕੈਂਡੀਡੇਟ ਕਰਦਾ ਹੈ, ਸਾਰਿਆਂ ਦੇ ਸਹਿਯੋਗ ਦੀ ਆਸ ਕਰਕੇ ਹੀ ਕੈਂਡੀਡੇਟ ਕੋਈ ਖੜਾ ਹੁੰਦਾ ਜੀ।